ਭੱਜੀ ਫੇਰ ਆਉਂਦਿਆਂ ਨੂੰ ਮੁੰਡੇ ਨੂੰ ਕੁੱਟਤਾ ਨਾ ਭੱਜੀ ਆ।
ਕਿਹੜਾ ਇਲਾਕਾ ਹੈ ਜੀ, ਕਿਹੜਾ ਇਲਾਕਾ ਜੀ?
ਇਹ ਤੋਂ ਭਾਈ ਪ੍ਰੀਤ ਨਗਰ।
ਹਾਂਜੀ, ਕੀ ਗੱਡੀ ਗੁੱਡੀ ਵੀ ਤੋੜ ਕੇ ਗਏ ਆ?
ਗੱਡੀ ਵੀ ਸਾਰੀ ਤੋੜ ਕੇ, ਐਕਟਿਵਾ ਵੀ ਤੋੜ ਕੇ ਗਏ, ਮੁੰਡੇ ਨੂੰ ਪੂਰਾ ਭੰਨ ਕੇ ਗਏ ਕਰਾਂ।
ਇਹਨਾਂ ਦੀ ਕੋਈ ਪੁਰਾਣੇ ਝਗੜਾ ਵੀ ਹੈਗਾ ਸੀ ਕੋਈ?
ਨਾ ਨਾ, ਪੁਰਾਣਾ ਝਗੜਾ ਨਹੀਂ ਹੈਗਾ ਕੋਈ ਵੀ। ਆਈ ਤਾਂ
ਪੁਰਾਣਾ ਕੋਈ ਗੱਲ ਤਾਂ ਪੁਰਾਣੀ ਹੈਗੀ, ਕੋਈ ਗੱਲਬਾਤ ਨਹੀਂ ਇਹਦੇ।
ਕਿਸੇ ਕਾਰਨ ਦਾ ਪਤਾ
ਸਾਡੇ
ਨਾ ਕੋਈ ਕਾਰਨ ਦਾ ਕੋਈ ਪਤਾ ਹੀ ਨਹੀਂ ਇਹਦੇ।
ਬੁੜੀਆਂ ਹੀ ਘਰ ਹਾਂ, ਬੁੜੀਆਂ ਬੁੜੀਆਂ ਹੀ ਘਰ ਹਾਂ, ਬੰਦਾ ਕੋਈ ਨਹੀਂ ਘਰ, ਬੰਦੇ ਹੁਣ ਆਏ ਸਾਡੇ।
ਕੋਠੇ ਜਾਓ।
ਉਹਨੇ ਨਿਜਾਨੀਆਂ ਜਨਾਨੀਆਂ ਤੱਕ ਨਹੀਂ ਬਖਸ਼ੀਆਂ ਸਾਰੇ ਕੋਲ। ਗੱਲ ਇਹ ਹੋਈ ਕਿ ਪਿੱਛੇ ਇੱਥੇ ਸਾਰੇ ਖਲੋਤੇ ਉਦਾਂ ਹੀ ਤੇ ਇੱਥੇ ਆ ਕੇ ਉਹਨਾਂ ਮੁੰਡਿਆਂ ਨੇ ਆ ਕੇ ਨਾਲ ਰੋੜੇ ਮਾਰਨੇ ਸ਼ੁਰੂ ਕਰਤੇ। ਨਾਲੇ ਨਜਾਇਜ਼ ਮੁੰਡੇ ਦੇ ਇੱਟ ਮਾਰ ਕੇ ਸਿਰ ਪਾੜਿਆ, ਨਾਲੇ ਉਹਦੇ ਕਿਰਪਾਨਾਂ ਮਾਰੀਆਂ ਮੁੰਡੇ ਦੇ ਨਜਾਇਜ਼ ਹੀ। ਮੁੰਡੇ ਵਾਹਵਾ ਸਾਰੇ ਹੈਗੇ ਸੀ, ਗਿਣਤੀ 'ਚ ਨਹੀਂ, ਮੁੰਡੇ ਤੇ ਬਹੁਤ ਜ਼ਿਆਦੇ ਸੀ। ਹਾਂਜੀ, ਨਹੀਂ ਪੁਰਾਣਾ ਕੋਈ ਝਗੜਾ ਨਹੀਂ ਗਾ।
ਗੁੰਡਾਗਰਦੀ ਕੀਤੀ ਉਹਨਾਂ ਨੇ?
ਹਾਂਜੀ, ਗੁੰਡਾਗਰਦੀ ਕੀਤੀ, ਮਾਰਿਆ ਨਜਾਇਜ਼ ਦਾਰੂ ਰੱਜ ਕੇ ਸਮਾਨ ਪੀ ਕੇ, ਰੱਜ ਕੇ ਸਮੈਕਾ ਪੀ ਕੇ ਤੇ ਗੋਲੀਆਂ ਖਾ ਕੇ, ਕੈਪਸੂਲ ਖਾ ਕੇ ਤੇ ਲੜਨ ਦੇ ਨਜਾਇਜ਼ ਮੁੰਡਿਆਂ ਨਾਲ।
ਕੰਪਲੇਂਟ ਕੀਤੀ ਹਾਲੇ ਤੱਕ ਕੋਈ?
ਹਾਂਜੀ, ਕੋਈ ਕੰਪਲੇਂਟ ਨਹੀਂ ਕੀਤੀ ਇਹਨੇ, ਕੰਪਲੇਂਟ ਵਾਲੇ ਕਰਨੀ ਹੈ ਜੀ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਜੇ?
ਹਾਂਜੀ, ਮੰਗ ਕਰ ਮਾਰਿਆ ਹੁਣ ਇਹ ਮੁ- ਮੁੰਡੇ ਨੂੰ ਪਹਿਲਾਂ ਪੁੱਛਦੇ ਨਾ ਮੁੰਡੇ ਦਾ ਪਿਓ ਕੀ ਕਹਿੰਦਾ ਵਾ, ਜਿਹਦੇ ਮੁੰਡੇ ਦਾ ਸਿਰ ਮੂੰਹ ਪਾੜਿਆ ਵਾ। ਇਹ ਤਾਂ ਹੁਣ ਉਹ ਦੱਸੇਗਾ ਕਿ ਵੀ ਗੱਡੀ ਭੰਨੀ ਐ, ਐਕਟਿਵਾ ਭੰਨੀ, ਤੁਹਾਡੇ ਸਾਹਮਣੇ ਸਭ ਕੁਝ ਹੋਇਆ ਵਾ।
ਇਹ ਇਲਾਕਾ ਕਿਹੜਾ ਹੈਗਾ ਜੀ ਆਪਣਾ?
ਹਾਂਜੀ, ਇਹ ਤੁੰਗਬਾਈ ਪੈਂਦਾ ਜੀ, ਮਹਿੰਦਰਾ ਕਲੋਨੀ ਤੁੰਗਬਾਈ ਪੈਂਦਾ ਜੀ।
ਤੇ ਕੀ ਹੋਇਆ ਕੀ ਅੱਜ?
ਮੁੰਡੇ ਪਏ ਆ ਗਏ, ਬਾਹਰ ਖਲੋਤਾ ਮੈਂ।
ਕਿਹੜੇ
ਕਿਹੜੀ ਜਗ੍ਹਾ ਤੇ ਹੋਇਆ ਜੀ ਝਗੜਾ?
ਮੁੰਡੇ? ਦੀਪੂ। ਦੀਪੂ, ਗਗਨ, ਗਗਨ, ਦੀਪੂ, ਗਗਨ ਤੇ ਇੱਕ ਮੁੰਡਾ ਗਿਆਨੀ ਆ ਤੇ ਇੱਕ ਗੋਰੂ ਆ।
ਤੇ ਕਿੰਨੇ ਕੇ ਬੰਦੇ ਆਏ ਸੀ?
ਚਾਰ ਪੰਜ ਜਣੇ ਹੈਗੇ।
ਤੇ ਕੀ ਆਪਣਾ
ਕਿਹੜੀ ਜਗ੍ਹਾ ਤੇ ਹੋਇਆ ਝਗੜਾ ਹੋਇਆ ਜੀ?
ਇੱਥੇ ਹੋਇਆ ਵਾ।
ਇਹ ਕਿਹੜਾ ਏਰੀਆ?
ਇਹ ਤੁੰਗਾ ਚ ਨੀਵੇਂ ਤੋਂ ਮਹਿੰਦਰਾ ਕਲੋਨੀ।
ਤੇ ਕਿੰਨੇ ਕੇ ਬੰਦੇ ਆਏ ਸੀ ਤੁਹਾਡੇ ਕੋਲ?
ਚਾਰ ਪੰਜ ਜਣੇ ਹੈਗੇ।
ਗੱਡੀ ਰੋੜੇ ਵੇਖ
ਆ ਗੱਡੀ ਵਿੱਚ।
ਸੱਟਾਂ ਸੁੱਟਾਂ ਕਿੰਨੇ ਬੰਦਿਆਂ ਨੂੰ ਸੱਟਾਂ ਲੱਗੀਆਂ ਜੇ?
ਮੇਰੇ ਲੱਗੀ ਹਾਲੇ ਇਕੱਲੇ ਦੇ।
ਹੋਰ?
ਹੋਰ ਨਹੀਂ ਕਿਤੇ ਲੱਗੀ।
ਕੋਈ ਪੁਰਾਣੀ ਰੰਜਿਸ਼ ਜੀ, ਕਿਸ ਕਾਰਨ ਤੁਹਾਡਾ
ਨਹੀਂ ਨਹੀਂ, ਕੁਛ ਗੱਲ ਪੈ ਗਿਆ ਰੱਜੇ ਸ਼ਰਾਬ।
ਨਹੀਂ, ਕੁਛ ਨਹੀਂ ਹੋਇਆ। ਪਤਾ ਨਹੀਂ, ਕੁਛ ਨਹੀਂ ਪਤਾ, ਮੈਂ ਤੇ ਬਾਹਰ ਖਲੋਤਾ ਹਾਂ।
ਆ ਕੇ ਉਹਨਾਂ ਨੇ ਕੁਝ ਨਹੀਂ ਕਿਹਾ?
ਕੁਛ ਨਹੀਂ ਗਿਆ, ਸੱਟਾ ਮਾਰ ਸੱਟਾ ਮਾਰ।
ਹਮਲਾ ਕੀਤਾ?
ਬੈਠਾ ਮੈਂ ਵੀ ਹੁਣੇ ਗਈ ਹਾਂ। ਕੋਈ ਨਾ ਪੁੱਤ ਲੜਾਈ ਨਾ ਕੋਈ ਝਗੜਾ ਨਹੀਂ ਸਾਡਾ ਕਿਸੇ ਨਾਲ ਨਹੀਂ ਹੈਗਾ।
ਨਹੀਂ, ਇਹ ਜਿਹੜੇ ਦਾਤਰ ਦੂਤਰ ਮਾਰੇ, ਗੱਡੀਆਂ ਭਾਜੀ, ਕੀ ਇਹਦੇ ਚ?
ਇਹਦੇ ਚ ਵੀ ਗੱਲ ਦਾ ਕੋਈ ਪਤਾ ਹੀ ਨਹੀਂ ਤੇ ਦੱਸੀਏ ਕੀ।
ਰੱਜੇ ਸ਼ਰਾਬ ਨਾਲ ਰੱਜੇ ਮਾਰ ਕੇ ਗਏ ਬਾਹਰ ਜਾਂਦਾ ਹੀ।
ਰੱਜੇ ਪਤਾ ਹੀ ਆਣੇ ਹੱਥ ਪਤਾ ਨਹੀਂ ਕਿੰਨੇ ਕੇ ਜਾਣੇ।
ਬਾਹਰ ਮੁੰਡੇ ਦਰ ਬਾਹਰ ਆਏ ਆ। ਮੇਰੇ ਬੇਟੇ ਦੀ ਗੱਡੀ ਆ, ਮੈਨੂੰ ਪਤਾ ਨਹੀਂ, ਮੈਂ ਹੁਣ ਕੰਮ ਤੋਂ ਆਇਆ ਡਿਊਟੀ ਤੋਂ।
ਤੇ ਗੱਡੀ ਕਿਉਂ ਤੋੜ ਕੇ ਗਏ ਕੋਈ ਪਤਾ?
ਆ ਮੁੰਡੇ ਹੈਗੇ ਕਿਹੜੇ ਕਿਹੜੇ ਆ?
ਮੈਨੂੰ ਪਤਾ ਨਹੀਂ, ਮੈਂ ਤਾਂ ਕੋਠੇ ਦਾਤੀ ਨੂੰ।
ਇੱਧਰ ਆਓ ਇੱਕ ਮਿੰਟ।
ਤੈਨੂੰ ਕੁੜੀਆਂ ਭੱਜ ਗਈਆਂ।
ਉਹ ਮੁੰਡੇ ਨੂੰ ਆਵਾਜ਼ ਮਾਰੀ।
ਕੀ ਗੱਲ?
ਇਹਨਾਂ ਦੇ ਵਿਆਹ 'ਚ ਕੋਈ ਝਗੜਾ ਹੋਇਆ ਸੀ, ਪਾਰਟੀ ਤੇ ਗਏ, ਉੱਥੇ ਖਾ ਪੀ ਕੇ ਲੜ ਪਏ ਨੇ ਤੇ ਪਰਚਾ ਦਰਜ ਕਰਤਾ ਵਾ, ਹੁਣ ਕਾਰਵਾਈ ਕਰਦੇ।
ਕਿੰਨੇ ਕੇ ਬੰਦਿਆਂ ਦੇ ਪਰਚਾ ਦਰਜ ਹੋਇਆ?
ਪੰਜਾਂ ਬੰਦਿਆਂ ਤੇ ਬਾਈ ਨੇਮ ਆ ਤੇ ਦਸ ਪੰਦਰਾਂ ਨਾਮਾਲੂਮ ਆ।
ਤੇ ਜਿਹੜੀ ਗੱਡੀ ਗੁੱਡੀ ਤੋੜ ਕੇ ਗਏ, ਕਿੰਨਾ ਕੁ ਨੁਕਸਾਨ ਹੋਇਆ?
ਉਹ ਤੇ ਹੁਣ ਆਪੇ ਹੀ ਪਤਾ ਲੱਗੂਗਾ ਕਿੰਨਾ ਨੁਕਸਾਨ ਹੈ, ਉਹ ਤੇ ਉਹਨਾਂ ਨੂੰ ਪਤਾ ਵਾ ਤੇ ਬਾਕੀ ਜੋ
ਕਿਸੇ ਤਰ੍ਹਾਂ ਦੀ ਕੋਈ ਸੀਸੀਟੀਵੀ ਵਗੈਰਾ ਹੋਈ?
ਸੀਸੀਟੀਵੀ ਜਿਹੜੀ ਆ ਉਹ ਗੁਰਦੁਆਰਾ ਸਾਹਿਬ 'ਚ ਹੀ ਹੋਈ ਆ, ਹੋਰ ਕਿਤੇ ਨਹੀਂ ਹੋਈ।
ਤੇ ਸਰ ਆਪਣਾ ਕੀ ਕਹਿੰਦੇ, ਕਿੰਨੇ ਕੋਈ ਬੰਦੇ ਦੀ ਅਰੈਸਟ ਹੋਈ ਹੈ?
ਨਹੀਂ, ਅਜੇ ਤੱਕ ਕੋਈ ਨਹੀਂ, ਘਰੋਂ ਭੱਜੇ ਆ ਸਾਰੇ।